ਮੇਰੀ ਵਾਈਫ ਕੋਲ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਹੀ ਗਿਆ ਅੱਧਾ ਘੰਟਾ ਪਹਿਲਾਂ ਮੇਰਾ ਮੈਂ ਇਦਾਂ ਹੱਥ ਚ ਫੜਿਆ ਹੋਇਆ ਇੱਥੇ ਵਿੱਚ ਤੇ ਮੋਬਾਈਲ ਹੀ ਕਰਦੇ ਵੀ ਪੈਸੇ ਵੀ ਹੈਗੇ ਮੈਂ ਬਰਾਕ ਹੋ ਗਿਆ ਪਰਸੇ ਵਧੀਆ ਵਾਲਾ ਬਸ ਉਹ ਖੋ ਕੇ ਲੈ ਗਏ ਮਿੰਟ ਚ ਉਹਨਾਂ ਪਤਾ ਹੀ ਨਹੀਂ ਲੱਗਦਾ ਤੇ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ ਮੋਨੇ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਇੱਥੇ ਖੜਾ ਆਪਣੇ ਪਲੰਬਰ ਪਾਈਪ ਆ ਰਹੇ ਸੀ ਦੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਏ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਵਿਜਕ ਮहारा ਮੇਰਾ ਨਾਮ ਐਸ.ਆਈ.ਐਮ ਹੈ ਮੈਂ ਇੱਥੇ ਪੋਸਟਡ ਹਾਂ ਡਿਵੀਜ਼ਨ ਸ਼ਰਨਜਨ ਸਿੰਘ ਜੀ ਦੇ ਕੋਰਟ ਚ ਨਾ ਅਪੋਰਟ ਕਚੈਰੀ ਚ ਜੀ ਮੇਰੀ ਬਾਈ ਕੁਝ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀ ਕਿ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆ ਆਪਣੇ ਪੈ ਕਿ ਪਰਸੇ ਜੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਉਹਦੇ ਵਿੱਚ 4000 ਰੁਪਇਆ ਹੋਰ ਕੀ ਸੀ ਉਹਦੇ ਚ 4500 ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਬਦੋ ਮੁੰਨੇ ਆਪਣੇ ਹੈਗੇ ਹੀ ਮੁੰਨੇ ਨੌਜਵਾਨ ਤਾਂ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹ ਉਧਰ ਨੂੰ ਜਹਾਜ਼ ਚੌਂਗ ਤੋਂ ਮਨ ਚੌਂਗ ਤੋਂ ਇਧਰੋਂ ਆਏ ਤੇ ਜਹਾਜ਼ ਚੌਂਗ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਅਸੀਂ ਭਤੀਜੀ ਦਾ ਵਿਆਹ ਆ अच्छा ते ओदा कोई अपना ਜਿਹੜਾ ਸਮਾਨ ਸਮੋਲ ਕੋਈ ਲੈਣਾ ਇਹਨਾਂ ਨੇ ਮਾੜਾ ਮੋਟਾ ਹੋ ਲੈਣ ਗਏ ਬਚਾ ਇਸ ਕੱਲੇ ਸੀਗੇ ਹਾਂ ਨੀ ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਬਹੁਤ ਚਫੜਿਆ ਹੋਇਆ ਇਹਦੇ ਵਿੱਚ ਤੇ ਮੋਬਾਈਲ ਹੀ ਕਰਦੇ ਵੀ ਸਪੈਸੇ ਵੀ ਹੈਗੇ ਪਰ ਬਹੁਤ ਵਧੀਆ ਹੋ ਲੈ ਬਸ ਉਹ ਖੋ ਕੇ ਲੈ ਗਏ ਮਿੰਟ ਜਿਹਨਾਂ ਬੜਾਈਨ ਲੱਗਣਗੇ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ 19 ਸੀਗੇ ਲੱਗਦੇ ਪਏ 19 ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਤੁਸੀਂ ਕੱਲੇ ਆ ਰਹੇ ਹਾਂਜੀ ਮੈਂ ਕੱਲੀ ਹੀ ਹਾਂ ਕਾਫੀ ਜਣ ਉਹਨਾਂ ਦੇ ਮਗਰ ਧੋੜੇ ਆ ਪਰ ਉਹ ਕਾਬੂ ਨਹੀਂ ਆਏ। ਮੈਂ ਨਾ ਜੋਬਨਦੀਪ ਸਿੰਘ ਆ। ਜਿਲ੍ਹਾ ਮਹਾਰਾਮਰੀ ਸਾਰਿਆਂ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਾਣ ਕੋਲ। ਇੱਥੇ ਖੜਾ ਆਪਣੇ ਪਲੰਬਰ ਪੈਪਾਰਾ ਸੀ। ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ। ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ। ਮੇਰਾ ਪਰਸ ਖੋ ਕੇ ਲੱਗੇ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ। ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੀ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉੱਧਰ ਨੂੰ ਗਿਆ Thank you.